ਇਲੈਕਟੋਰਲ ਸਿਸਟਮ ਐਸਾ ਹੈ ਕਿ ਕੁਝ ਸਟੇਟਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਐਮਪੀ ਦੀਆਂ ਮਤਲਬ ਸੀਟਾਂ ਹੈਗੀਆਂ ਨੇ, ਕੁਝ ਦੇ ਵਿੱਚ ਘੱਟ ਨੇ।
ਹੂੰ ਜੀ
ਸਟੇਟ ਵਾਈਜ਼ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ। ਮਤਲਬ ਅਸੀਂ ਸਿਰਫ ਇਹ ਹੈ ਕਿ ਇੱਕ ਜਿਹੜੀ ਸਿੰਪਲ ਮੈਜੋਰਟੀ ਦਾ ਅਸੀਂ ਰੱਖ ਲਿਆ ਕਿ ਜਿਹਨੂੰ ਟੋਟਲ ਟੋਟਲ ਦੇ ਵਿੱਚੋਂ ਜਿਹਦੇ ਕੋਲ ਤੀਹ ਪਰਸੈਂਟ ਤੋਂ ਵੱਧ ਨੇ, ਇਹਦਾ ਮਤਲਬ ਉਹ ਸਾਰਿਆਂ ਦਾ ਨੁਮਾਇੰਦਾ ਬਣ ਕੇ ਬੈਠ ਜਾਂਦਾ। ਇਹ ਪ੍ਰੋਪੋਰਸ਼ਨੇਟ ਹੋਣੀ ਚਾਹੀਦੀ ਹੈ ਕਿ ਦੂਜੇ ਨੂੰ ਕਿੰਨੀ ਵੋਟ ਪਈ ਹੈ, ਉਸ ਹਿਸਾਬ ਨਾਲ ਉਹਦੀ ਵੈਲਿਊ ਹੋਣੀ ਚਾਹੀਦੀ ਹੈ। ਜਦੋਂ ਆਪਣੇ ਡੈਮੋਕ੍ਰੈਟਿਕ ਸਿਸਟਮ ਬਣਾ ਰਹੇ ਸੀ, ਬੜੀ ਡਿਬੇਟ ਚੱਲੀ ਉਸ ਟਾਈਮ।
ਹੂੰ ਜੀ
ਅੱਲਾਮਾ ਇਕਬਾਲ ਨੇ ਇੱਕ ਸ਼ੇਅਰ ਕਿਹਾ ਸੀ ਉਸ ਟਾਈਮ ਡੈਮੋਕ੍ਰੇਸੀ ਬਾਰੇ, ਬੜਾ ਮਸ਼ਹੂਰ ਹੋਇਆ ਸੀ ਉਹ, ਕਿ ਮਤਲਬ जमहूरियत वो तर्ज़ हुकूमत है इकबाल, जिसमें इंसान गिने जाते हैं, तोले नहीं जाते।
ਹੂੰ ਜੀ ਜੀ
ਮਤਲਬ ਉਹਨੇ ਕਿਹਾ ਕਿ ਜਿਹੜੇ ਸਿਆਣੇ ਲੋਕ ਨੇ, ਪੜ੍ਹੇ ਲਿਖੇ ਨੇ, ਜਾਂ ਜਿਹੜੀ ਪਰਸੈਂਟੇਜ ਵੀ ਹੈ, ਉਹਦੀ ਵੈਲਿਊ ਇੱਦਾਂ ਹੋਣੀ ਚਾਹੀਦੀ ਹੈ ਅਸਲ ਦੇ ਵਿੱਚ ਕਿ ਉਹ ਚੈੱਕ ਰਹੇ ਉਹਨਾਂ ਦੇ ਉੱਪਰ।